ਸੋ ਅ, ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਜਿਹੜਾ ਅ, ਸਿਲਸਿਲਾ ਆ ਵੀਟ ਪ੍ਰੋਕਿਉਰਮੈਂਟ ਦਾ, ਲਗਾਤਾਰ ਡੇ ਬਾਈ ਡੇ ਉਹ ਪੀਕ ਤੇ ਜਾ ਰਿਹਾ। ਸੋ ਅ, ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰੋਕਿਉਰਮੈਂਟ ਦੇ ਰਿਗਾਰਡਿੰਗ ਪ੍ਰਬੰਧ ਕੀਤੇ ਆ, ਉਹਨਾਂ ਦਾ ਗਰਾਸ ਰੂਟ ਤੇ ਜਾ ਕੇ ਜਾਇਜ਼ਾ ਲੈਣ ਦੇ ਲਈ ਅ, ਉਹ ਮੈਂ ਲਗਾਤਾਰ ਮੰਡੀਆਂ 'ਚ ਜਾ ਰਿਹਾ। ਸੋ ਅੱਜ ਵੀ ਅ, ਮੋਗੇ ਤੋਂ ਸ਼ੁਰੂਆਤ ਕੀਤੀ, ਇਸ ਤੋਂ ਬਾਅਦ ਅ, ਦੋ ਤਿੰਨ ਜ਼ਿਲ੍ਹਿਆਂ 'ਚ ਹੋਰ ਜਾਣਾ। ਸੋ ਅ, ਪੰਜਾਬ ਦੇ ਅੰਦਰ ਇਸ ਸੀਜ਼ਨ ਦੇ ਦੌਰਾਨ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਲਗਾਤਾਰ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਅ, ਮੰਡੀਆਂ ਦੇ ਅੰਦਰ ਬਕਾਇਦਾ ਜਾ ਕੇ ਉੱਥੇ ਉਹ- ਉਹਨੂੰ ਸਾਰੇ ਮਾਹੌਲ ਨੂੰ ਦੇਖਿਆ ਜਾਵੇ, ਸਮਝਿਆ ਜਾਵੇ ਤੇ ਜਿਹੜਾ ਮੈਕੈਨਿਜ਼ਮ ਫੂਡ ਸਪਲਾਈ ਮਹਿਕਮੇ ਦਾ, ਸਰਕਾਰ ਦਾ, ਅ, ਉਹ ਕਿਵੇਂ ਲਾਗੂ ਹੋ ਰਿਹਾ, ਉਹਦੇ ਤੇ ਧਿਆਨ ਰੱਖੀ ਜਾਵੇ। ਸੋ ਅੱਜ ਮੈਂ ਅ, ਆਪਣੇ ਪਿਆਰਾ ਜ਼ਿਲ੍ਹਾ ਅ, ਮੋਗੇ ਦੇ ਵਿੱਚ ਆਇਆ, ਮੋਗੇ ਦੀ ਮੰਡੀ 'ਚ। ਸੋ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਹੁਣ ਤੱਕ ਉਣੰਜਾ ਲੱਖ ਐਮਟੀ ਕਣਕ ਅ, ਆ ਚੁੱਕੀ ਹੈ ਔਰ ਉਣੰਜਾ ਲੱਖ ਐਮਟੀ ਦੇ ਵਿੱਚੋਂ ਸਾਢੇ ਚੁਤਾਲੀ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਕਿਸਾਨਾਂ ਦੀ ਜਿਣਸ। ਸੋ ਉਹਦਾ ਜਿਹੜਾ ਬਣਦਾ ਪੈਸਾ ਆ, ਜਿਹੜੀ ਐਮਐਸਪੀ ਦੇ ਮੁਤਾਬਕ ਅ, ਪੰਜ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਰੁਪਈਆ, ਉਹ ਕਿਸਾਨਾਂ ਦੇ ਖਾਤਿਆਂ 'ਚ ਡਿਲੀਵਰ ਕੀਤਾ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ ਇੱਕ ਸੌ ਚੌਵੀ ਲੱਖ ਐਮਟੀ ਦਾ, ਉਹ ਅਸੀਂ ਪੂਰਾ ਕਰਨ ਦੇ ਲਈ ਅ, ਇਸ ਕਰਕੇ ਆਸਵੰਦ ਆ ਕਿ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਹੈ, ਅ, ਝਾੜ ਚੰਗਾ ਆ ਰਿਹਾ। ਸੋ ਇਸ ਚੰਗੇ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਜਾਂ ਕਿਸਾਨ ਨੂੰ ਲਾਭ ਹੈ, ਉਹਦੇ ਨਾਲ ਦੇ ਨਾਲ ਕੇਂਦਰੀ ਪੂਲ ਦੇ ਅੰਦਰ ਜਿਹੜਾ ਅ, ਸਾਡਾ ਹਿੱਸਾ ਆ, ਉਹ ਵੀ ਐਕਸਟਰਾ ਐਰਕਾ ਹੋਊਗਾ, ਵਧੂਗਾ। ਸੋ ਲਗਾਤਾਰ ਪੰਜਾਬ ਦੇ ਅੰਦਰ ਅਠਾਰਾਂ ਸੌ ਚੌਂਹਠ ਅਸੀਂ ਖਰੀਦ ਕੇਂਦਰ ਬਣਾਏ ਆ। ਸੋ ਇਹ ਅਠਾਰਾਂ ਸੌ ਚੌਂਹਠ ਖਰੀਦ ਕੇਂਦਰਾਂ ਦੇ ਵਿੱਚ ਅ, ਲਗਭਗ ਅੱਠ ਲੱਖ ਕਿਸਾਨ ਜਿਹੜਾ ਆ, ਉਹਨੇ ਆਉਣਾ ਆਪਣੀ ਜਿਣਸ ਲੈ ਕੇ। ਸੋ ਹੁਣ ਤੱਕ ਡੇਢ ਲੱਖ ਕਰੀਬ ਦੇ ਕਿਸਾਨ ਜਿਹੜਾ ਉਹ ਮੰਡੀ 'ਚ ਆਇਆ, ਉਹਨੂੰ ਅਸੀਂ ਪੇਮੈਂਟ ਕਰ ਚੁੱਕੇ ਆ।